ਗੁਰੂ ਡਾਕਟਰ ਤੇਜਵੰਤ ਮਾਨ ਜੀ, ਸਭ ਤੋਂ ਪਹਿਲਾਂ ਉਹਨਾਂ ਨੂੰ ਤੇ ਸਾਰੇ ਸਾਹਿਤਕਾਰ ਸਾਥੀਆਂ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਇੱਥੇ ਮੈਂ ਇੱਕ ਨਵੇਂ ਲੇਖਕ ਦੀ ਹਾਜ਼ਰੀ ਲਵਾ ਰਿਹਾ, ਜਿਹੜਾ ਥੋੜ੍ਹਾ ਜਿਹਾ ਦੂਰ ਹੈ, ਨਹੀਂ ਸ਼ਾਇਦ ਸ਼ਾਮਲ ਹੋ ਜਾਂਦਾ। ਪਿਛਲੇ ਦਿਨਾਂ ਦੇ ਵਿੱਚ ਜਦੋਂ ਬਲਾਕ ਸੰਮਤੀ ਦੀਆਂ ਚੋਣਾਂ ਸੀ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਮੇਰੀ ਪਾਰਟੀ ਬਣ ਗਈ ਤੇ ਮੇਰੀ ਡਿਊਟੀ ਜਿਹੜੀ ਆਈ ਉਹ ਕਾਲੇ ਕੇ, ਜਿੱਥੇ ਸੁਰਿੰਦਰਪਾਲ ਪੜ੍ਹਾਉਂਦੇ ਨੇ, ਸਰਕਾਰੀ ਪ੍ਰਾਇਮਰੀ ਸਕੂਲ 'ਚ ਆ ਗਈ। ਮੇਰਾ APRO ਸੀ ਨੌਜਵਾਨ ਮੁੰਡਾ, ਸਰਕਾਰੀ ਪ੍ਰਾਇਮਰੀ ਸਕੂਲ ਬਧਾਤੇ ਦੇ ਵਿੱਚ ਜਿਹੜਾ ਅਧਿਆਪਕ ਸੀਗਾ, ਪ੍ਰਾਇਮਰੀ ਅਧਿਆਪਕ ਮੌਂਟੀ ਸੀਗਾ ਝੁਨੀਰ ਪਿੰਡ ਤੋਂ। ਤੇ ਉਹਨੇ ਮੈਨੂੰ ਕਿਹਾ ਪਹਿਲੇ ਦਿਨ ਵੀ ਮੈਂ ਵੀ ਲਿਖਦਾ ਹੈਗਾ ਰਚਨਾਵਾਂ, ਮੈਂ ਤੁਹਾਨੂੰ ਸੁਣਾਊਂਗਾ। ਬੜਾ ਉਤਸ਼ਾਹੀ ਨੌਜਵਾਨ ਸੀ, ਨੌਜਵਾਨ ਹੈ। ਉਹਨੇ ਮੈਨੂੰ ਰਾਤ ਨੂੰ ਜਦੋਂ ਅਸੀਂ ਕੰਮਕਾਰ ਨਿਬੇੜ ਕੇ ਪੈ ਗਏ, ਉਹਨੇ ਕਵਿਤਾਵਾਂ ਸੁਣਾਈਆਂ, ਪਰ ਮੇਰਾ ਧਿਆਨ ਕਿਉਂਕਿ ਅਗਲੇ ਦਿਨ ਦੀ ਸਖਤ ਡਿਊਟੀ ਹੁੰਦੀ ਉਹਦੇ ਸੀਗਾ ਬਹੁਤਾ, ਮੈਂ ਚੱਜ ਨਾਲ ਉਹ ਸੁਣ ਨਹੀਂ ਸਕਿਆ ਹੈਗਾ। ਦੂਸਰੇ ਦਿਨ ਉਹਨੂੰ ਸਵੇਰੇ ਅਸੀਂ ਫਿਰ ਉੱਧਰੋਂ ਫ੍ਰੀ ਹੋ ਕੇ ਅਸੀਂ ਕਿਹਾ, ਮੈਂ ਕਿਹਾ ਵੀ ਭੇਜ ਮੈਨੂੰ। ਜਦੋਂ ਮੈਂ ਪੜ੍ਹੀਆਂ ਤਾਂ ਮੈਨੂੰ ਉਹਦੇ ਸ਼ਬਦਾਂ ਦੇ ਵਿੱਚ ਬੜੀ ਜਾਨ ਲੱਗੀ। ਬੇਸ਼ੱਕ ਉਹਦਾ ਆਪਣਾ ਅੰਦਾਜ਼ ਆਪਣਾ ਸੀਗਾ ਰੰਗ। ਉਸ ਤੋਂ ਬਾਅਦ ਮੈਂ ਉਹਨੂੰ ਭੇਜਤੀਆਂ, ਦੋ ਕਵਿਤਾਵਾਂ ਉਹਦੀਆਂ ਛਪੀਆਂ। ਹੁਣ ਨਵੇਂ ਸਾਲ ਦੇ ਉੱਤੇ ਜਿਹੜੀ ਦੇਸ਼ ਪੰਜਾਬ ਨੇ ਛਾਪੀ ਹੈ ਕਵਿਤਾ, ਉਹ ਮੈਂ ਉਹਦੀ ਹਾਜ਼ਰ ਤੁਹਾਡੀ ਨਜ਼ਰ ਕਰਨ ਲੱਗਿਆ ਨਵੇਂ ਸਾਲ ਦੇ ਵਿੱਚ। ਤੁਸੀਂ ਉਹਦਾ ਮੁਤਾਲਿਆ ਦੇਖਣਾ ਹੈਗਾ। ਤੇ ਉਹਨੂੰ ਮੈਂ ਉਤਸ਼ਾਹ ਦਿੱਤਾ ਵੀ ਛਪਿਆ ਕਰ, ਨੇੜੇ ਤੇੜੇ ਜਿਹੜੀਆਂ, ਚਾਹੇ ਬਰਨਾਲੇ ਆ ਜਾ, ਚਾਹੇ ਮਾਨਸਾ ਜਾ, ਸਾਹਿਤ ਸਭਾਵਾਂ 'ਚ ਤੂੰ ਜਾਇਆ ਕਰ। ਨਵੇਂ ਸਾਲ ਦਿਆ ਸੂਰਜਾ ਵੇ, ਨਵੇਂ ਸਾਲ ਦਿਆ ਸੂਰਜਾ ਵੇ, ਦੇਈਂ ਸਾਰਿਆਂ ਨੂੰ ਊਰਜਾ ਵੇ।
ਊਰਜਾ।
ਨਵੇਂ ਸਾਲ ਦਿਆ ਸੂਰਜਾ ਵੇ, ਦੇਈਂ ਸਾਰਿਆਂ ਨੂੰ ਊਰਜਾ ਵੇ। ਧੁੱਪ ਨਿੱਘੀ ਲੈ ਕੇ ਵੇ ਤੂੰ ਹਾਸਿਆਂ ਦੀ ਆਈਂ, ਕਿਸੇ ਦੀ ਅੱਖ ਵਿੱਚੋਂ ਆਵੇ ਨਾ ਕੋਈ ਹੰਝੂ, ਰੌਣਕਾਂ ਦੇ ਰੰਗ ਵਾਲਾ ਸੋਹਣਾ ਸੂਰਜ ਚੜ੍ਹਾਈਂ। ਕਿਸੇ ਦੀ ਅੱਖ ਵਿੱਚੋਂ ਆਵੇ ਨਾ ਕੋਈ ਹੰਝੂ, ਰੌਣਕਾਂ ਦੇ ਰੰਗ ਵਾਲਾ ਸੋਹਣਾ ਸੂਰਜ ਚੜ੍ਹਾਈਂ। ਈਸਰਾਂ ਨੂੰ ਲੈ ਕੇ ਆਈਂ ਤੇ ਲੈ ਕੇ ਸੋਹਣੇ ਖਾਬਾਂ ਨੂੰ, ਈਸਰਾਂ ਨੂੰ ਲੈ ਕੇ ਆਈਂ ਤੇ ਲੈ ਕੇ ਸੋਹਣੇ ਖਾਬਾਂ ਨੂੰ, ਦਲਿੱਦਰਾਂ ਦੀ ਕਾਲਖ ਨੂੰ ਕਿਤੇ ਦੂਰ ਤੂੰ ਭਜਾਈਂ। ਈਰਖਾ ਤੇ ਗੁੱਸਾ ਕੱਢ ਦੇਵੀਂ ਦਿਲਾਂ ਵਿੱਚੋਂ, ਰੰਗ ਪਿਆਰ ਤੇ ਮੋਹ ਵਾਲਾ ਸਭ ਦੇ ਲਵਾਈਂ। ਰੰਗ ਪਿਆਰ ਤੇ ਮੋਹ ਵਾਲਾ ਸਭ ਦੇ ਲਵਾਈਂ। ਭੁੱਖਾ ਨਾ ਕੋਈ ਸੌਂਵੇ, ਨਾ ਹੀ ਮਰੇ ਕੋਈ ਗਰੀਬੀ ਨਾਲ। ਭੁੱਖਾ ਨਾ ਕੋਈ ਸੌਂਵੇ, ਨਾ ਕੋਈ ਮਰੇ ਕੋਈ ਗਰੀਬੀ ਨਾਲ। ਦੋ ਟਾਈਮ ਦਾ ਤੂੰ ਰੋਟੀ ਟੁੱਕ ਸਭ ਦੇ ਪਕਾਈਂ। ਦੁੱਧ ਅਤੇ ਪੁੱਤ ਰਹੇ ਫਲਦਾ ਘਰਾਂ ਦੇ ਵਿੱਚ, ਦੁੱਧ ਅਤੇ ਪੁੱਤ ਰਹੇ ਫਲਦਾ ਘਰਾਂ ਦੇ ਵਿੱਚ, ਸਾਰਿਆਂ ਦੇ ਦਰਾਂ ਉੱਤੇ ਮਹਿਕਾਂ ਬਰਸਾਈਂ। ਰਹਿਣ ਚਿਹਰਿਆਂ ਤੇ ਹਾਸੇ, ਨਾਲੇ ਬੋਲਾਂ 'ਚ ਸਹਿਜ ਹੋਵੇ। ਰਹਿਣ ਚਿਹਰਿਆਂ ਤੇ ਹਾਸੇ, ਨਾਲੇ ਬੋਲਾਂ 'ਚ ਸਹਿਜ ਹੋਵੇ। ਦੁੱਖ ਫੂਕਾਂ ਮਾਰ ਮਾਰ ਕੇ ਤੂੰ ਸਭ ਦੇ ਉਡਾਈਂ। ਕੰਮੀਆਂ ਨੂੰ ਕੰਮ ਮਿਲੇ, ਨਾ ਕੋਈ ਰੱਬ ਨਾਲ ਕਰੇ ਗਿਲੇ। ਕੰਮੀਆਂ ਨੂੰ ਕੰਮ ਮਿਲੇ, ਨਾ ਕੋਈ ਰੱਬ ਨਾਲ ਕਰੇ ਗਿਲੇ। ਭਾਲ ਭਾਲ ਸੂਰਜਾ ਵੇ ਰੁਜ਼ਗਾਰ ਦੇ ਮੌਕੇ ਤੂੰ ਲਿਆਈਂ। ਛੱਤ ਨਾ ਕੋਈ ਚੋਵੇ, ਨਾ ਕੋਈ ਪਵੇ ਕੱਖਾਂ ਕਾਨਿਆਂ 'ਚ। ਛੱਤ ਨਾ ਕੋਈ ਚੋਵੇ, ਨਾ ਕੋਈ ਪਵੇ ਕੱਖਾਂ ਕਾਨਿਆਂ 'ਚ। ਤਾਜ ਸੋਹਣੀ ਛੱਤ ਵਾਲਾ ਵੇ ਤੂੰ ਸਿਰ ਤੇ ਸਜਾਈਂ। ਹੜ੍ਹ ਨਾ ਕੋਈ ਆਵੇ, ਨਾ ਕੋਈ ਆਵੇ ਕਰੋਪੀ। ਹੜ੍ਹ ਨਾ ਕੋਈ ਆਵੇ, ਨਾ ਆਵੇ ਕੋਈ ਕਰੋਪੀ। ਮੁਸੀਬਤਾਂ ਦੇ ਬੱਦਲਾਂ ਤੋਂ ਮੇਰੇ ਦੇਸ਼ ਨੂੰ ਬਚਾਈਂ। ਮਿੱਤਰਾਂ ਮਿਹਨਤਾਂ ਨੂੰ ਬੂਰ ਪਵੇ ਤੇ ਰੱਬਾ ਤੈਨੂੰ ਨਾ ਕੋਈ ਮਾੜਾ ਕਹੇ। ਮਿਹਨਤਾਂ ਨੂੰ ਬੂਰ ਪਵੇ ਤੇ ਰੱਬਾ ਤੈਨੂੰ ਨਾ ਕੋਈ ਮਾੜਾ ਕਹੇ। ਸਭਨਾਂ ਦੇ ਬੇਬੇ ਬਾਪੂ ਦੀ ਤੂੰ ਉਮਰ ਵਧਾਈਂ। ਹੱਥ ਜੋੜ ਕਰਾਂ ਅਰਦਾਸਾਂ ਮੇਰੇ ਮਾਲਕਾ, ਹੱਥ ਜੋੜ ਕਰਾਂ ਅਰਦਾਸਾਂ ਮੇਰੇ ਮਾਲਕਾ। ਹਾਸੇ ਖੈਰਾਂ ਵਾਲਾ ਸੋਹਣਾ ਸਾਲ 2026 ਲੈ ਕੇ ਆਈਂ। ਹਾਸੇ ਖੈਰਾਂ ਸੁੱਖਾਂ ਵਾਲਾ ਸੋਹਣਾ ਸਾਲ 2026 ਲੈ ਕੇ ਆਈਂ। ਤਾਂ ਮੈਂ ਇਹ ਅਰਜ਼ੀ ਤੁਹਾਨੂੰ ਕਰਦਾ ਵੀ ਮਾਨ ਸਾਹਿਬ ਨੇ ਤੇ ਹੋਰ।